ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਕਲਕੀ ਅਵਤਾਰ। ਸਾਧ ਸੰਗਤ ਜੀ, ਦਸਮ ਗ੍ਰੰਥ ਦੇ ਵਿੱਚੋਂ 24 ਅਵਤਾਰਾਂ ਦੀ ਰਚਨਾ। ਆਓ ਦੇਖਦੇ ਹਾਂ ਅੱਗੇ ਮਹਾਰਾਜ ਕੀ ਫਰਮਾਨ ਕਰਦੇ ਹਨ ਕਿ ਕਹੂੰ ਭੂਰ ਭਾਜੈ, ਕਿਤੇ ਬਹੁਤੇ ਜੋ ਕਾਇਰ ਹਨ। ਸਾਧ ਸੰਗਤ ਜੀ, ਇਹ ਜੋ ਕਲਯੁਗ ਦਾ ਜੰਗ ਹੋ ਰਿਹਾ ਹੈ, ਜੋ ਕਾਇਰ ਲੋਕ ਹਨ, ਜੋ ਬੁਜ਼ਦਿਲ ਹਨ, ਜੋ ਡਰ ਰਹੇ ਹਨ ਇਸ ਜੰਗ ਨੂੰ ਦੇਖ ਕੇ, ਇਸ ਭਿਆਨਕ ਜੋ ਵਾਰ ਚੱਲ ਰਹੇ ਹਨ ਇਹਨਾਂ ਨੂੰ ਦੇਖ ਕੇ ਜੋ ਡਰ ਰਹੇ ਹਨ ਅਤੇ ਉਹ ਡਰ ਕੇ ਸਾਧ ਸੰਗਤ ਜੀ ਭੱਜ ਰਹੇ ਹਨ ਆਪਣੀ ਜਾਨ ਬਚਾ ਕੇ। ਮਹਾਰਾਜ ਅੱਗੇ ਕਹਿੰਦੇ ਹਨ ਕਿ ਕਹੂੰ ਵੀਰ ਗਾਜੈ, ਅਤੇ ਸਾਧ ਸੰਗਤ ਜੀ ਕਿਤੇ ਜੋ ਸੂਰਮੇ ਹਨ ਉਹ ਗੱਜ ਰਹੇ ਹਨ, ਇਕੱਠੇ ਹੋ ਕੇ ਸਾਧ ਸੰਗਤ ਜੀ ਸੂਰਮੇ ਜੋ ਹਨ ਉਹ ਗੱਜ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਜੋਧ ਜੁਟੈ, ਅਤੇ ਕਿਤੇ ਯੋਧੇ ਜੁਟੇ ਹੋਏ ਹਨ। ਕਹਿਣ ਤੋਂ ਭਾਵ ਹੈ ਕਿ ਇਕੱਠੇ ਹੋਏ ਹੋਏ ਹਨ, ਇਕੱਠੇ ਝੁੰਡ ਦੇ ਵਿੱਚ ਖੜੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਟੋਪ ਟੁੱਟ। ਸਾਧ ਸੰਗਤ ਜੀ, ਜੋ ਜੰਗੇ ਮੈਦਾਨ ਦੇ ਵਿੱਚ ਲੜ ਰਹੇ ਯੋਧਿਆਂ ਨੇ ਸਿਰ ਦੇ ਉੱਪਰ ਟੋਪ ਪਹਿਨੇ ਹਨ ਅਤੇ ਕਿਤੇ ਜਦੋਂ ਭਿਆਨਕ ਵਾਰ ਹੁੰਦੇ ਹਨ ਤਾਂ ਉਹ ਟੋਪ ਜੋ ਹਨ ਸਾਧ ਸੰਗਤ ਜੀ ਉਹ ਵੀ ਖਰਬੂਜਿਆਂ ਦੇ ਵਾਂਗ ਟੁੱਟ ਕੇ ਥੱਲੇ ਡਿੱਗ ਰਹੇ ਹਨ। ਇਸ ਤਰ੍ਹਾਂ ਯੋਧੇ ਸੂਰਮਿਆਂ ਦੀਆਂ ਨਾਲ ਗਰਦਨਾਂ ਲੱਥ ਰਹੀਆਂ ਹਨ ਅਤੇ ਟੋਪ ਜੋ ਹਨ ਉਹ ਸਾਧ ਸੰਗਤ ਜੀ ਟੁੱਟ ਕੇ ਧਰਤੀ ਦੇ ਉੱਪਰ ਡਿੱਗਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜਹਾਂ ਜੋਧ ਜੁਟੈ, ਜਿੱਥੇ ਸਾਧ ਸੰਗਤ ਜੀ ਯੋਧੇ ਜੁਟੇ ਹੋਏ ਹਨ, ਜਿੱਥੇ ਯੋਧੇ ਇਕੱਠੇ ਹੋਏ ਹੋਏ ਹਨ, ਉੱਥੇ ਕਿਹੋ ਜਿਹਾ ਮਾਹੌਲ ਹੈ। ਮਹਾਰਾਜ ਕਹਿੰਦੇ ਹਨ ਕਿ ਤਹਾਂ ਅਸਤਰ ਛੁਟੈ, ਉੱਥੇ ਅਸਤਰ ਛੁੱਟ ਰਹੇ ਹਨ। ਅਸਤਰ ਭਾਵ ਕਹੀਏ ਸਾਧ ਸੰਗਤ ਜੀ ਬੰਦੂਕ ਜਾਂ ਫਿਰ ਤੀਰ ਕਮਾਨਾਂ ਵਿੱਚੋਂ ਤੀਰ ਛੁੱਟ ਰਹੇ ਹਨ, ਬਾਣ ਛੁੱਟ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਿਰਭੈ ਸ਼ਸਤਰ ਕਟੈ, ਨਿਰਭੈ ਤੋਂ ਭਾਵ ਹੈ ਯੋਧੇ ਵੈਰੀ ਦੇ ਨਿਡਰ ਹੋ ਕੇ ਸ਼ਸਤਰ ਨਾਲ ਕੱਟ ਰਹੇ ਹਨ। ਸ਼ਸਤਰਾਂ ਦੇ ਨਾਲ ਵੀ ਸਾਧ ਸੰਗਤ ਜੀ ਜੋ ਵਾਰ ਚੱਲ ਰਹੇ ਹਨ ਜੰਗੇ ਮੈਦਾਨ ਦੇ ਵਿੱਚ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਵੀਰ ਲੁਟੈ, ਅਤੇ ਕਿਤੇ ਸੂਰਮੇ ਲੁੜਕ ਰਹੇ ਹਨ। ਤੋਂ ਭਾਵ ਹੈ ਸਾਧ ਸੰਗਤ ਜੀ ਫੱਟ ਖਾ ਕੇ ਘੋੜਿਆਂ ਦੇ ਉੱਪਰ ਡਿੱਗੇ ਹੋਏ ਹਨ ਅਤੇ ਥੱਲੇ ਨੂੰ ਲੁੜਕ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਹੂੰ ਮਾਰ ਬਕੈ, ਅਤੇ ਕਿਤੇ ਮਾਰੋ ਮਾਰੋ ਬੋਲ ਰਹੇ ਹਨ। ਕਿਤੇ ਮਾਰੋ ਮਾਰੋ ਦੇ ਸਾਧ ਸੰਗਤ ਜੀ ਜੋ ਹਨ ਯੋਧੇ ਸੂਰਮੇ ਨਾਅਰੇ ਲਗਾ ਰਹੇ ਹਨ। ਇਸ ਤਰ੍ਹਾਂ ਜੰਗੇ ਮੈਦਾਨ ਦੇ ਵਿੱਚ ਵੈਰੀਆਂ ਨੂੰ ਭਜਾ ਰਹੇ ਹਨ ਅਤੇ ਮਾਰ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਿਤੇ ਬਾਜ ਉਥਕੈ, ਕਿਤੇ ਸਾਧ ਸੰਗਤ ਜੀ ਬਾਜ ਕਹੀਏ ਤੇ ਘੋੜਿਆਂ ਨੂੰ ਕਿਹਾ ਗਿਆ ਹੈ, ਕਿਤੇ ਘੋੜਿਆਂ ਨੂੰ ਨਚਾ ਰਹੇ ਹਨ।
ਅੱਗੇ ਮਹਾਰਾਜ ਕਹਿੰਦੇ ਹਨ ਕਿ ਕਿਤੇ ਸੈਣ ਹਕੈ ਅਤੇ ਕਿਤੇ ਸਾਧ ਸੰਗਤ ਜੀ ਜੋ ਯੋਧੇ ਸੂਰਮੇ ਹਨ ਸੈਨਾ ਨੂੰ ਅੱਗੇ ਤੋਰ ਰਹੇ ਹਨ, ਅੱਗੇ ਵੱਲ ਨੂੰ ਸਾਧ ਸੰਗਤ ਜੀ ਤੋਰ ਰਹੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਜਿਵੇਂ ਦਾਵ ਤੱਕੈ, ਕਿਤੇ ਦਾਵ ਤੱਕੈ ਤੋਂ ਭਾਵ ਹੈ ਸਾਧ ਸੰਗਤ ਜੀ ਦਾਅ ਤੱਕ ਕੇ ਮੌਕਾ ਵੇਖ ਕੇ ਵੈਰੀ ਦੇ ਉੱਪਰ ਵਾਰ ਕਰਦੇ ਹਨ ਅਤੇ ਵੈਰੀ ਨੂੰ ਭੁਲੇਖੇ ਦੇ ਵਿੱਚ ਪਾ ਕੇ ਉਸ ਦੇ ਉੱਪਰ ਵਾਰ ਕਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਿਤੇ ਘਾਏ ਮੇਲੈ ਅਤੇ ਕਿਤੇ ਘਾਓ ਲਗਾਏ ਜਾ ਰਹੇ ਹਨ। ਕਹਿਣ ਤੋਂ ਭਾਵ ਸਾਧ ਸੰਗਤ ਜੀ ਯੋਧੇ ਸੂਰਮੇ ਲੜਦੇ ਲੜਦੇ ਜਦੋਂ ਉਹਨਾਂ ਦੇ ਫੱਟ ਲੱਗ ਜਾਂਦੇ ਹਨ ਅਤੇ ਉਹਨਾਂ ਨੂੰ ਜੋੜਿਆ ਜਾ ਰਿਹਾ ਹੈ, ਉਹਨਾਂ ਨੂੰ ਮੇਲਿਆ ਜਾ ਰਿਹਾ ਹੈ, ਮਤਲਬ ਪੱਟੀ ਕੀਤੀ ਜਾ ਰਹੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਿਤੇ ਸੈਣ ਪੇਲੈ ਅਤੇ ਕਿਤੇ ਸੈਨਾ ਨੂੰ ਅੱਗੇ ਧੱਕਿਆ ਜਾ ਰਿਹਾ ਹੈ, ਅੱਗੇ ਵੱਲ ਨੂੰ ਧੱਕਿਆ ਜਾ ਰਿਹਾ ਹੈ, ਤੋਰਿਆ ਜਾ ਰਿਹਾ ਹੈ, ਹੱਲਾਸ਼ੇਰੀ ਦਿੱਤੀ ਜਾ ਰਹੀ ਹੈ, ਮਾਰੋ ਮਾਰੋ ਦੇ ਸਾਧ ਸੰਗਤ ਜੀ ਨਾਅਰੇ ਲਗਾ ਕੇ ਅੱਗੇ ਸੈਨਾ ਨੂੰ ਤੋਰਿਆ ਜਾ ਰਿਹਾ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਕਿਤੇ ਭੂਮ ਡਿੱਗੈ, ਕਿਤੇ ਕੋਈ ਯੋਧੇ ਜੋ ਹਨ ਭੂਮੀ ਉੱਤੇ ਡਿੱਗ ਰਹੇ ਹਨ, ਧਰਤੀ ਦੇ ਉੱਪਰ ਫੱਟ ਖਾ ਕੇ ਸਾਧ ਸੰਗਤ ਜੀ ਯੋਧੇ ਸੂਰਮੇ ਜੋ ਹਨ ਇਸ ਤਰ੍ਹਾਂ ਉਹ ਡਿੱਗ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤਨਨ ਸਰੋਣ ਭਿਗੈ ਅਤੇ ਉਹਨਾਂ ਦੇ ਸਾਧ ਸੰਗਤ ਜੀ ਜੋ ਜਿਸਮ ਹਨ, ਸਰੀਰ ਹਨ, ਲਹੂ ਦੇ ਨਾਲ ਲੱਥ-ਪੱਥ ਹੋ ਗਏ ਹਨ, ਲਹੂ ਦੇ ਨਾਲ ਭਿੱਜ ਗਏ ਹਨ, ਬੁਰੇ ਹਾਲ ਹੋ ਗਏ ਹਨ। ਜੋ ਬਸਤਰ ਹਨ ਉਹ ਫੱਟ ਖਾ ਖਾ ਕੇ ਪਾੜ ਗਏ ਹਨ ਅਤੇ ਲਹੂ ਰਿਸ ਰਿਸ ਕੇ ਉਹਨਾਂ ਦੇ ਸਰੀਰ ਜੋ ਹਨ ਸਾਧ ਸੰਗਤ ਜੀ ਯੋਧੇ ਬਲੀ ਸੂਰਮਿਆਂ ਦੇ ਖੂਨ ਦੇ ਨਾਲ ਲੱਥ-ਪੱਥ ਹੋ ਗਏ ਹਨ ਅਤੇ ਉਹ ਆਪਣਾ ਧਰਮ ਦੀ ਜੰਗ ਦੇ ਲਈ ਸਾਧ ਸੰਗਤ ਜੀ ਧਰਮ ਦੀ ਜਿੱਤ ਦੇ ਲਈ ਖੂਨ ਆਪਣਾ ਬਹਾ ਰਹੇ ਹਨ। ਮਹਾਰਾਜ ਕੀ ਕਹਿੰਦੇ ਹਨ ਕਿ ਦੋਹਰਾ ਇਹ ਬਿਧ ਮਹਾ ਪ੍ਰਚੰਡ ਰਣ ਅਰਧ ਮਹੂਰਤ ਉਦੰਡ। ਇਸ ਤਰ੍ਹਾਂ ਉੱਚੇ ਦਰਜੇ ਦਾ ਯੁੱਧ ਅੱਧੇ ਮਹੂਰਤ ਦੇ ਸਮੇਂ ਜਿੰਨਾ ਮਚਿਆ। ਸਾਧ ਸੰਗਤ ਜੀ ਇਸ ਤਰ੍ਹਾਂ ਜੋ ਉੱਚੇ ਦਰਜੇ ਦਾ ਯੁੱਧ ਹੈ ਉਹ ਅੱਧੇ ਮਹੂਰਤ ਦੇ ਸਮੇਂ ਜਿੰਨਾ ਮਚਿਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ 20 ਅਯੂਤ 10 7 ਸੁਬਟ ਜੁਜਤ ਭਏ ਅਡੰਡ, ਜਿਸ ਵਿੱਚ 2,01,000 ਬਹਾਦਰ ਅਤੇ ਅਡੰਡ ਯੋਧੇ ਮਾਰੇ ਗਏ। ਸਾਧ ਸੰਗਤ ਜੀ ਇਸ ਯੁੱਧ ਭਾਰੀ ਯੁੱਧ ਦੇ ਵਿੱਚ 2 ਲੱਖ ਅਤੇ 1000 ਬਹਾਦਰ ਅਤੇ ਅਡੰਡ ਯੋਧੇ ਜੋ ਹਨ ਉਹ ਮਾਰੇ ਗਏ ਹਨ। ਹੁਣ ਤੱਕ ਜੋ ਜੰਗ ਦਾ ਹਾਲ ਆਪ ਸਭ ਨੇ ਸੁਣਿਆ ਹੈ ਉਸ ਦੇ ਵਿੱਚ ਇੰਨੇ ਭਿਆਨਕ ਜੋ ਜੰਗ ਹੋ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਸਾਵਲ ਛੰਦ ਕਹਿੰਦੇ ਹਨ ਕਿ ਸੁਣਿਓ ਸੰਬਰੇਸਮ, ਸੰਬਰ ਦਾ ਯਾਨੀ ਕਿ ਸੰਭਲ ਦੇ ਰਾਜੇ ਨੇ ਸੂਰਮਿਆਂ ਦਾ ਮਾਰਿਆ ਜਾਣਾ ਸੁਣ ਲਿਆ। ਸਾਧ ਸੰਗਤ ਜੀ, ਇੰਨੇ ਜ਼ਿਆਦਾ ਜੋ ਗਿਣਤੀ ਦੇ ਵਿੱਚ 2 ਲੱਖ ਤੋਂ ਪਲੱਸ ਸੂਰਮੇ ਜੋ ਹਨ ਉਹ ਯੁੱਧ ਦੇ ਵਿੱਚ ਮਾਰੇ ਜਾ ਚੁੱਕੇ ਹਨ, ਸ਼ਹਾਦਤ ਦੇ ਚੁੱਕੇ ਹਨ। ਜਦੋਂ ਸੰਭਲ ਦੇ ਉਸ ਰਾਜੇ ਨੇ, ਉਸ ਦੈਂਤ ਰਾਜੇ ਨੇ ਜੋ ਕਿ ਕਲਕੀ ਅਵਤਾਰ ਜੀਆਂ ਦਾ ਮੁਕਾਬਲਾ ਕਰ ਰਿਹਾ ਹੈ, ਉਸਨੇ ਜਦੋਂ ਇਸ ਦੇ ਬਾਰੇ ਵਿੱਚ ਸੁਣਿਆ ਤਾਂ ਅੱਗੇ ਮਹਾਰਾਜ ਕਹਿੰਦੇ ਹਨ ਕਿ ਭਇਓ ਅਪ ਭੇਸਨ, ਅਤੇ ਆਪਣੇ ਆਪ ਨੂੰ ਉਸਨੇ ਕ੍ਰੋਧ ਨਾਲ ਭਰ ਗਿਆ ਹੈ। ਇਸ ਤਰ੍ਹਾਂ ਉਹ ਰਾਜਾ ਸੁਣ ਕੇ ਸਾਧ ਸੰਗਤ ਜੀ ਕ੍ਰੋਧਿਤ ਹੋ ਗਿਆ, ਕ੍ਰੋਧ ਦੇ ਵਿੱਚ ਆ ਗਿਆ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਉੜੀ ਬੰਬ ਰੈਣਨ, ਧੌਂਸਾਂ ਵੱਜਣ ਨਾਲ ਅਤੇ ਸੈਨਾ ਦੇ ਚੱਲਣ ਨਾਲ ਉੱਡੀ ਹੋਈ ਹੈ। ਸਾਧ ਸੰਗਤ ਜੀ, ਧੂੜ ਜੋ ਹੈ ਉਹ ਧੌਂਸਾਂ ਵੱਜਣ ਦੇ ਨਾਲ ਅਤੇ ਸੈਨਾ ਦੇ ਦੌੜਨ ਦੇ ਨਾਲ, ਘੋੜਿਆਂ ਦੇ ਲਸ਼ਕਰਾਂ ਦੇ ਦੌੜਨ ਦੇ ਨਾਲ ਹਵਾ ਵਿੱਚ, ਅਸਮਾਨ ਵਿੱਚ ਧੂੜਾਂ ਉੱਡੀਆਂ ਹਨ। ਮਹਾਰਾਜ ਕਹਿੰਦੇ ਹਨ ਕਿ ਛੂਹੀ ਸੀਣ ਗੈਣਨ, ਧੂੜ ਆਕਾਸ਼ ਦੇ ਸਿਰ ਜਾ ਲੱਗੀ ਹੈ। ਇੰਨੀ ਜ਼ਿਆਦਾ ਸਾਧ ਸੰਗਤ ਜੀ ਧੂੜ ਭਿਆਨਕ ਉੱਡ ਰਹੀ ਹੈ ਕਿ ਉਹ ਅਸਮਾਨ ਦੇ ਵਿੱਚ ਜਾ ਲੱਗੀ ਹੈ, ਕੁਝ ਵੀ ਨਜ਼ਰ ਨਹੀਂ ਆ ਰਿਹਾ। ਮਹਾਰਾਜ ਅੱਗੇ ਕਹਿੰਦੇ ਹਨ ਕਿ ਛਕੇ ਟੋਪ ਸੀਸਨ, ਸੂਰਮਿਆਂ ਦੇ ਸਿਰ ਉੱਤੇ ਲੋਹੇ ਦੇ ਟੋਪ ਜੋ ਹਨ ਉਹ ਸੱਜ ਰਹੇ ਹਨ। ਸੁਰੱਖਿਆ ਵਾਸਤੇ ਸਾਧ ਸੰਗਤ ਜੀ ਜੋ ਸਿਰ ਤੇ ਟੋਪ ਪਾਏ ਹੁੰਦੇ ਹਨ ਸੂਰਮਿਆਂ ਨੇ, ਜੰਗੇ ਮੈਦਾਨ ਦੇ ਵਿੱਚ ਉਹ ਸੱਜ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੜਨ ਭਾਨ ਦੀਸਨ, ਅਤੇ ਬਹੁਤ ਸੂਰਜਾਂ ਵਰਗੇ ਦਿਸਦੇ ਹਨ। ਸਾਧ ਸੰਗਤ ਜੀ, ਜਦੋਂ ਦੂਰੋਂ ਜੋ ਟੋਪ ਹਨ ਸੂਰਮਿਆਂ ਦੇ ਲਿਸ਼ਕ ਰਹੇ ਹਨ ਤਾਂ ਕਾਫੀ ਜ਼ਿਆਦਾ ਸੂਰਜਾਂ ਵਰਗੇ ਲੱਗ ਰਹੇ ਹਨ। ਕਹਿਣ ਤੋਂ ਭਾਵ ਹੈ ਕਿ ਜੋ ਧੂੜ ਸਾਧ ਸੰਗਤ ਜੀ ਅਸਮਾਨ ਦੇ ਵਿੱਚ ਉੱਡੀ ਹੋਈ ਹੈ, ਧੂੜ ਚਾਰੇ ਬੰਨੇ ਜੋ ਫੈਲੀ ਹੋਈ ਹੈ, ਇਸ ਦੇ ਵਿੱਚ ਸੂਰਮਿਆਂ ਦੇ ਜੋ ਟੋਪ ਹਨ ਉਹੀ ਇਕੱਲੇ ਨਜ਼ਰ ਆ ਰਹੇ ਹਨ, ਲਿਸ਼ਕਦੇ ਨਜ਼ਰ ਆ ਰਹੇ ਹਨ, ਜਿਵੇਂ ਸੂਰਜ ਕਾਫੀ ਜ਼ਿਆਦਾ ਹੋਣ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਸਨਾਹ ਦੇਹੀ, ਰਾਜੇ ਦਾ ਸਰੀਰ ਚੰਦਰਮਾ ਦੇ ਸੁਆਮੀ ਸ਼ਿਵ ਵਰਗਾ ਹੈ। ਸਾਧ ਸੰਗਤ ਜੀ, ਜੋ ਰਾਜੇ ਦਾ ਸਰੀਰ ਹੈ ਚੰਦਰਮਾ ਦੇ ਸੁਆਮੀ ਸ਼ਿਵ ਵਰਗਾ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਕਥਨ ਨੁਕਤ ਕੇਹੀ, ਉਸ ਬਾਰੇ ਵਰਣਨ ਕਿਵੇਂ ਕੀਤਾ ਜਾਵੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਮਦੋ ਸਿੱਧ ਸੁਦਨ, ਮਾਨੋ ਸ਼ੁੱਧ ਰੂਪ ਵਾਲੀ ਸਿੱਧੀ ਹੋਵੇ।
ਅੱਗੇ ਮਹਾਰਾਜ ਕਹਿੰਦੇ ਹਨ ਕਿ ਸੁਬੀ ਜਵਾਲ ਉਦਨ, ਜਾਂ ਅਗਨੀ ਦੀ ਉੱਚੀ ਲਾਟ ਸੋਭ ਰਹੀ ਹੋਵੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਸੇ ਸ਼ਸਤਰ ਤਰੋਣਨ, ਉਸਨੇ ਭੱਥੇ ਅਤੇ ਸ਼ਸਤਰ ਇੰਜ ਕੱਸੇ ਹੋਏ ਹਨ। ਕਿੰਜ ਕੱਸੇ ਹੋਣੇ ਹਨ? ਅੱਗੇ ਮਹਾਰਾਜ ਕਹਿੰਦੇ ਹਨ ਗੁਰੂ ਜਾਨ ਦਰੋਣਨ, ਮਾਨੋ ਜਿਵੇਂ ਸਾਧ ਸੰਗਤ ਜੀ ਗੁਰੂ ਦਰੋਣਾਚਾਰੀਆ ਹੋਵੇ, ਇਸ ਤਰੀਕੇ ਦੇ ਨਾਲ ਉਹਨਾਂ ਨੇ ਸ਼ਸਤਰ ਜੋ ਹਨ ਕੱਸੇ ਹੋਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਮਹਾ ਢੀਠ ਢੂਕੇ, ਮਹਾਨ ਹਠੀ ਯੋਧੇ ਢੁਕੇ ਹੋਏ ਹਨ, ਜੰਗੇ ਮੈਦਾਨ ਦੇ ਵਿੱਚ ਸੱਜ ਰਹੇ ਹਨ, ਢੁਕ ਰਹੇ ਹਨ ਤੇ ਲੜ ਰਹੇ ਹਨ। ਮਹਾਰਾਜ ਕਹਿੰਦੇ ਹਨ ਕਿ ਮੁਖੰ ਮਾਰ ਕੂਕੇ, ਮੂੰਹੋਂ ਵਿੱਚ ਮਾਰੋ ਮਾਰੋ ਕੂਕ ਰਹੇ ਹਨ, ਮਾਰੋ ਮਾਰੋ ਦੀਆਂ ਆਵਾਜ਼ਾਂ ਲਗਾ ਰਹੇ ਹਨ, ਪਾਪ ਨੂੰ ਖਤਮ ਕਰਨ ਵਾਸਤੇ ਹੱਲਾਸ਼ੇਰੀ ਦੇ ਰਹੇ ਹਨ ਬਾਕੀ ਯੋਧੇ ਸੂਰਮਿਆਂ ਨੂੰ ਤੇ ਮਾਰੋ ਮਾਰੋ ਦੀਆਂ ਆਵਾਜ਼ਾਂ ਲਾਉਂਦੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਕਰੈ ਸ਼ਸਤਰ ਪਾਤਨ, ਸ਼ਸਤਰ ਦੇ ਵਾਰ ਕਰਦੇ ਹਨ। ਮਹਾਰਾਜ ਕਹਿੰਦੇ ਹਨ ਕਿ ਅੱਗੇ ਉਠੈ ਅਸਤਰ ਘਾਤਨ, ਅਤੇ ਅਸਤਰਾਂ ਦੇ ਘਾਤ ਹੁੰਦੇ ਹਨ। ਜੋ ਸ਼ਸਤਰਾਂ ਦੇ ਵਾਰ ਕਰਦੇ ਹਨ ਅਤੇ ਅਸਤਰਾਂ ਦੇ ਸਾਧ ਸੰਗਤ ਜੀ ਘਾਤ ਹੁੰਦੇ ਹਨ। ਸ਼ਸਤਰ ਮਾਰ ਕੇ ਸਾਧ ਸੰਗਤ ਜੀ ਅਸਤਰਾਂ ਨੂੰ ਖੋਹੰਦੇ ਹਨ। ਇਸ ਤਰ੍ਹਾਂ ਜੋ ਯੋਧੇ ਸੂਰਮੇ ਹਨ ਜੰਗੇ ਮੈਦਾਨ ਦੇ ਵਿੱਚ ਲੜ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਖਗੰ ਖਗ ਬਾਜੈ, ਤਲਵਾਰ ਨਾਲ ਤਲਵਾਰ ਵੱਜਦੀ ਹੈ ਸਾਧ ਸੰਗਤ ਜੀ, ਤਲਵਾਰ ਦੇ ਨਾਲ ਜੰਗੇ ਮੈਦਾਨ ਦੇ ਵਿੱਚ ਤਲਵਾਰ ਨਾਲ ਤਲਵਾਰ ਟਕਰਾਉਂਦੀ ਹੈ। ਮਹਾਰਾਜ ਕਹਿੰਦੇ ਹਨ ਕਿ ਨੰਦ ਮੱਛ ਲਜੈ, ਜਿਨ੍ਹਾਂ ਦੀ ਚੰਚਲਤਾ ਨਾਲ ਨਦੀਆਂ ਦੇ ਮੱਛਾਂ ਨੂੰ ਮਾਤ ਪੈਂਦੀ ਹੈ। ਸਾਧ ਸੰਗਤ ਜੀ, ਜਦੋਂ ਤਲਵਾਰ ਦੇ ਨਾਲ ਤਲਵਾਰ ਵੱਜਦੀ ਹੈ ਤਾਂ ਉਹ ਨਦੀਆਂ ਦੇ ਜੋ ਮੱਛ ਹਨ, ਜਿਵੇਂ ਨਦੀਆਂ ਦੇ ਸਾਧ ਸੰਗਤ ਜੀ ਮੱਛੀਆਂ ਖਹਿੰਦੀਆਂ ਹਨ, ਉਹਨਾਂ ਨੂੰ ਵੀ ਮਾਤ ਪੈਂਦੀ ਹੈ। ਕਹਿਣ ਤੋਂ ਭਾਵ ਕਿ ਇੰਨੀ ਤੇਜ਼ੀ ਦੇ ਨਾਲ ਜੋ ਤਲਵਾਰਾਂ ਹਨ ਉਹ ਚੱਲ ਰਹੀਆਂ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਉਠੈ ਸ਼ਿਸ਼ ਇਸ਼ਨ, ਲਹੂ ਦੀਆਂ ਛਿੱਟਾਂ ਇਸ ਤਰ੍ਹਾਂ ਉੱਠ ਰਹੀਆਂ ਹਨ। ਇਸ ਨੂੰ ਅੱਗੇ ਮਹਾਰਾਜ ਬਿਆਨ ਕਰਦੇ ਹਨ ਕਿ ਜਦੋਂ ਤਲਵਾਰ ਵੱਜਦੀ ਹੈ, ਯੋਧਿਆਂ ਦੇ ਫੱਟ ਲੱਗਦੇ ਹਨ, ਤਾਂ ਲਹੂ ਦੇ ਛਿੱਟੇ ਇਸ ਤਰ੍ਹਾਂ ਉਛਲਦੇ ਹਨ ਉੱਪਰ ਨੂੰ। ਬਹੇ ਬਾਣ ਤੀਸ਼ਨ, ਜਿਵੇਂ ਤਿੱਖੇ ਬਾਣ ਚੱਲਦੇ ਹਨ। ਇੰਨੀ ਤੇਜ਼ੀ ਦੇ ਨਾਲ ਸਾਧ ਸੰਗਤ ਜੀ ਛਿੱਟੇ ਪੈਂਦੇ ਹਨ, ਜਿਵੇਂ ਕਿ ਤਿੱਖੇ ਬਾਣ ਵੱਜਦੇ ਹਨ। ਇਸ ਤਰ੍ਹਾਂ ਯੋਧੇ ਸੂਰਮਿਆਂ ਦੇ ਲਹੂ ਦੇ ਜੋ ਛਿੱਟੇ ਹਨ ਉਹ ਪੈਂਦੇ ਹਨ। ਇੰਨਾ ਭਿਆਨਕ ਯੁੱਧ ਦਾ ਜੋ ਹੈ ਰੂਪ ਹੋ ਚੁੱਕਿਆ ਹੈ। ਆਓ ਸਾਧ ਸੰਗਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮ ਦਾਨ ਬਖਸ਼ਣਾ, ਬਾਣੀ ਪੜ੍ਹਨ ਦਾ ਬਲ ਬਖਸ਼ਣਾ। ਸੰਗਤ ਜੀ, ਕਥਾ ਦਾ ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਾਧ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਾਧ ਸੰਗਤ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।